ਅਲੀਪੁਰ ਵਿੱਚ ਡਾਇਰੀਏ ਦੀ ਬਿਮਾਰੀ ਕਾਰਨ ਇੱਕ ਹੋਰ ਵਿਅਕਤੀ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਅਲੀਪੁਰ ਵਿੱਚ ਡਾਇਰੀਏ ਦੀ ਬਿਮਾਰੀ ਨਾਲ ਹੁਣ ਤੱਕ ਕੁੱਲ 3 ਮੌਤਾਂ ਹੋ ਚੁੱਕੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਹੋਰ ਲੋਕ ਵੀ ਇਸ ਬਿਮਾਰੀ ਦੀ ਚਪੇਟ ਵਿੱਚ ਆਏ ਹੋਏ ਨੇ, ਜਿਨ੍ਹਾਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਹਾਲਾਂਕਿ ਲੋਕ ਇਹਤਿਆਤ ਵਰਤ ਰਹੇ ਨੇ, ਪਰੰਤੂ ਫਿਰ ਵੀ ਡਾਇਰੀਏ ਦੀ ਬਿਮਾਰੀ ਦਿਨ ਬ ਦਿਨ ਫੈਲਦੀ ਜਾ ਰਹੀ ਹੈ। ਹੁਣ ਤੱਕ ਅਲੀਗੜ੍ਹ ਵਿੱਚ ਕਰੀਬ 75 ਲੋਕ ਇਸ ਬਿਮਾਰੀ ਦਾ ਸ਼ਿਕਾਰ ਹੋ ਚੁੱਕੇ ਨੇ। ਲੋਕਾਂ ਦੇ ਵੱਲੋਂ ਆਪਣਾ ਇਲਾਜ ਤਾਂ ਕਰਵਾਇਆ ਜਾ ਰਿਹਾ ਹੈ, ਪਰੰਤੂ ਫਿਰ ਵੀ ਇਸ ਏਰੀਏ ਦੇ ਵਿੱਚ ਇਹ ਭਿਆਨਕ ਬਿਮਾਰੀ ਵੱਧਦੀ ਜਾ ਰਹੀ ਹੈ। ਇੱਥੇ ਡਾਇਰੀਏ ਦੇ ਨਾਲ ਪਹਿਲਾਂ ਹੀ ਦੋ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਹੁਣ ਇੱਕ ਹੋਰ ਵਿਅਕਤੀ ਦੀ ਇਸ ਬਿਮਾਰੀ ਦੇ ਨਾਲ ਮੌਤ ਹੋ ਗਈ ਹੈ।
ਪਰਮਿੰਦਰ ਸਿੰਘ ਜੀ, ਕਿਹਨਾਂ ਦੀ ਮੌਤ ਹੋਈ ਹੈ?
ਡੈਡੀ ਦੀ ਹੋਈ ਹੈ ਜੀ।
ਕਿੰਨੀ ਉਮਰ ਸੀ?
60-65 ਸਾਲ ਦੇ ਸੀ।
ਕੀ ਕਾਰਨ ਸੀਗਾ ਉਹਨਾਂ ਦਾ?
ਆਹੀ ਲੂਜ ਮੋਸ਼ਨ, ਉਲਟੀਆਂ ਜੀ।
ਕਿੰਨੀ ਦੇਰ ਤੋਂ ਲੱਗੀਆਂ ਸੀ?
ਉਹ 4-5 ਦਿਨ ਤੋਂ ਜੀ।
ਅੱਛਾ, ਇਲਾਜ ਕਰਾਇਆ ਸੀ ਫਿਰ?
ਕਰਾਇਆ ਸੀਗਾ, ਰਜਿੰਦਰਾ ਲੈ ਗਏ ਸੀਗੇ ਜੀ।
ਕਿੱਥੇ ਡੈਥ ਕਿੱਥੇ ਹੋਈ ਹੈ?
ਰਜਿੰਦਰਾ 'ਚ ਹੋਈ ਹੈ ਜੀ।
ਹੋਰ ਵੀ ਕੋਈ ਬਿਮਾਰ ਸੀਗੇ ਘਰੋਂ?
ਹਾਂਜੀ, ਆਹ ਮੁੰਡਾ 4-5 ਦਿਨ ਇਹ ਵੀ ਐਡਮਿਟ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਆਹ ਇਹ ਪਾਣੀ ਪੂਣੀ ਸਾਫ਼ ਕਰਾਉਣੀ।
ਪਹਿਲਾਂ ਕਦੇ ਸਫਾਈ ਹੋਈ ਹੈ ਇੱਥੇ ਕਿਤੇ?
ਪਹਿਲਾਂ ਵੀ ਗੰਦਾ ਪਾਣੀ ਆਉਂਦਾ ਰਿਹਾ ਜੀ।
ਇਹਦੀ ਕੋਈ ਸ਼ਿਕਾਇਤ ਕਰੀ ਸੀਗੀ?
ਨਹੀਂ, ਸ਼ਿਕਾਇਤ ਤਾਂ ਕੋਈ ਨਹੀਂ ਕੀਤੀ ਜੀ।
ਤੇ ਫਿਰ ਹੁਣ ਕਿਸ ਤਰ੍ਹਾਂ ਦੇਖਦੇ ਹੋ, ਘਰ ਦੇ ਹਾਲਾਤ ਕੀ ਨੇ ਫਿਰ?
ਘਰ ਦੇ ਹਾਲਾਤ ਦੇਖ ਲਓ, ਤੁਹਾਨੂੰ ਪਤਾ ਹੀ ਹੈ ਜੀ।
ਕੀ ਕਰਦੇ ਕੀ ਹੋ ਤੁਸੀਂ?
ਬਸ ਕੰਮ ਦਿਹਾੜੀ ਕਰਦੇ ਹਾਂ ਜੀ।
ਇਹ ਗੰਦੇ ਪਾਣੀ
ਕੀ ਨਾਮ ਹੈ ਸਰ ਤੁਹਾਡਾ? ਕੀ ਨਾਮ ਹੈ ਸਰ?
ਜਰਨੈਲ ਸਿੰਘ ਰਾਠੌਰ।
ਜੀ।
ਸਾਬਕਾ ਐਮਸੀ ਔਰ ਸਾਬਕਾ ਸਰਪੰਚ ਅਲੀਪੁਰ ਰਾਈਆਂ।
ਸਰ, ਕਿੰਨਵੀਂ ਮੌਤ ਹੈ ਜਿਹੜੀ?
ਇਹ ਤੀਸਰੀ ਮੌਤ ਹੈ।
ਕੀ ਕਾਰਨ ਹੈ ਸਰ?
ਕਾਰਨ ਆਹ ਪਾਣੀ ਜੋ ਗੰਦਾ ਹੈ, ਜਿਹੜਾ ਬਿਮਾਰੀਆਂ ਫੈਲ ਗਈਆਂ, ਡਾਇਰੀਆ ਦੇ ਕਾਰਨ ਇਹ ਤੀਸਰੀ ਮੌਤ ਹੋ ਗਈ। ਸੈਂਕੜੇ ਲੋਕ, ਬੱਚੇ, ਬਜ਼ੁਰਗ ਜੋ ਘਰਾਂ ਦੇ ਵਿੱਚ ਬਿਮਾਰ ਪਏ ਨੇ, ਅਜੇ ਵੀ ਜੋ ਦਵਾਈਆਂ ਚੱਲ ਰਹੀਆਂ ਨੇ, ਇੱਥੋਂ ਤੱਕ ਕਿ ਪੀਜੀਆਈ ਦੇ ਵਿੱਚ ਵੀ ਕੁਝ ਮੈਂਬਰ ਗਏ ਹੋਏ ਨੇ ਉੱਥੇ ਵੀ। ਇਹ ਮੈਨੂੰ ਹੁਣੇ ਪਤਾ ਲੱਗਾ। ਸੋ ਇਸ ਕਰਕੇ ਬਹੁਤ ਬੁਰਾ ਹਾਲ ਹੈ।
ਕਿਹਨਾਂ ਦੀ ਡੈਥ ਹੋਈ ਆ ਜੀ ਹੁਣ?
ਸਰਦਾਰ ਦਵਿੰਦਰ ਸਿੰਘ ਜੀ। ਹਾਂਜੀ, ਇਹਨਾਂ ਦੀ ਇਸੇ ਕਾਰਨ ਸਰੀਰ ਥੋੜ੍ਹਾ ਜਿਹਾ ਕਮਜ਼ੋਰ ਹੋਣ ਕਾਰਨ ਕੁਛ ਡਾਇਰੀਆ ਜਿਹੜਾ ਇਹ ਤਾਂ, ਕਿਉਂਕਿ ਇਹ ਬੱਚਿਆਂ ਨੂੰ, ਬਜ਼ੁਰਗਾਂ ਨੂੰ ਇਹ ਬਿਮਾਰੀ ਦਾ ਜ਼ਿਆਦਾ ਅਸਰ ਹੋ ਰਿਹਾ, ਖਾਸ ਕਰਕੇ ਨੌਜਵਾਨਾਂ ਨੂੰ ਤਾਂ ਹੋਇਆ, ਪਰ ਇਹਨਾਂ ਨੂੰ ਜ਼ਿਆਦਾ ਖਾਸ ਕਰਕੇ ਬਜ਼ੁਰਗ ਬਿਮਾਰ ਜਾਂ ਕੋਈ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਅਪੀਲ ਕਰਦੇ ਹਾਂ ਇਹਨਾਂ ਜੋ ਗਰੀਬ ਲੋਕ ਨੇ, ਪਛੜੇ ਲੋਕ ਨੇ, ਘਰਾਂ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ ਸਾਰਾ, ਵੀ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ, ਇਹਨਾਂ ਦੇ ਕੁਝ ਜ਼ਖਮਾਂ ਤੇ ਮਲਮ ਪੱਟੀ ਲੱਗ ਸਕੇ। ਸੋ ਇਹ ਜੋ ਜ਼ਿੰਮੇਵਾਰ ਵਿਅਕਤੀਆਂ ਦੇ ਖਿਲਾਫ ਕਾਰਵਾਈ ਹੋਵੇ, ਜੋ ਚਾਹੇ ਨਗਰ ਨਿਗਮ ਦੇ ਅਧਿਕਾਰੀ ਕੋਈ ਵੀ ਹਨ, ਸੋ ਇਹ ਸਾਰਿਆਂ ਦੇ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਗਰੀਬ ਲੋਕ ਜੋ ਆਪਣੇ ਪੈਰਾਂ 'ਤੇ ਖੜੇ ਹੋ ਸਕਣ, ਜੋ ਘਰਾਂ ਦੇ ਵਿੱਚ ਬਹੁਤ ਗਰੀਬੀ ਹਾਲਤ ਵਿੱਚ ਹਨ। ਸੋ ਇਹ ਬਿਮਾਰੀ, ਇਹ ਨਲਾਇਕੀ ਹੈ ਇੱਕ ਨਗਰ ਨਿਗਮ ਕਾਰਪੋਰੇਸ਼ਨ, ਇਹ ਧਿਆਨ ਦੇਣਾ ਚਾਹੀਦਾ।